ਹਾਂਜੀ ਸਰਪੰਚ ਸਾਹਿਬ, ਕੀ ਨਾਮ ਜੀ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ, ਸਰਪੰਚ ਪਿੰਡ ਭੁੱਲੇ ਚੱਕ।
ਇਹ ਕੀ ਮਸਲਾ ਕੀ ਹੋਇਆ ਜੀ ਜਿਹੜਾ ਘਪਲਾ ਤੁਸੀਂ ਕਿਹਾ ਕਿ ਜਿਹੜਾ ਹੋਇਆ ਪਿੰਡ ਦੇ ਵਿੱਚ?
ਦੇਖੋ ਜੀ, ਮਸਲਾ ਇਦਾਂ ਵਾ ਵੀ ਇਹ ਪਹਿਲੇ ਤੇ ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਕੁਛ ਰਿਕਾਰਡ ਦਾ ਚੱਲਣ ਡਿਆ ਸੀ ਹਫੜਾ ਦਫੜਾ। ਹੁਣ ਇਹ ਜਦੋਂ ਰਿਕਾਰਡ ਜਿਹੜਾ ਸਾਰਾ ਚੈੱਕ ਕੀਤਾ ਗਿਆ, ਇਹਦੇ ਵਿੱਚ ਸਭ ਤੋਂ ਵੱਡਾ ਹੀ ਇੱਕ ਪਿੰਡ ਦੇ ਵਿੱਚ ਪੰਜ ਨਲਕੇ ਤੇ ਇੱਕ ਤੇ ਇੱਕ ਛੇ ਨਲਕੇ ਆ, ਜਿਹਦੀ ਕੀਮਤ 77,500 ਰੁਪਏ ਸੀ ਇੱਕ ਨਲਕੇ ਦੀ। ਉਹ ਗਰਾਊਂਡ ਦੇ ਉੱਤੇ ਨਲਕਾ ਨਹੀਂ ਕੋਈ ਅਜੇ ਤੱਕ ਕਿਤੇ ਲੱਭਿਆ ਵੀ ਉਹ ਨਲਕਾ ਜਿਹੜਾ ਵਾ ਉਹ ਲੱਗਾ ਕਿੱਥੇ ਆ। ਉਸ ਨਲਕੇ ਦੀ ਪੂਰੀ ਘੋਖ ਕਰਨ ਰਹੇ ਆ ਵੀ ਜੇ ਪਿੰਡ ਦੇ ਵਿੱਚ ਉਹ ਨਲਕੇ ਲੱਗੇ ਆ, ਰਕਮ ਉਹਦੀ ਪੂਰੀ ਨਿਕਲੀ ਪਈ ਆ, ਚੈੱਕ ਕਰਾਈ, ਉਹ ਨਲਕੇ ਸਾਡੇ ਲੱਗੇ ਕਿੱਥੇ ਨੇ। ਇੱਕ ਨਲਕਾ ਸਾਡਾ ਜੀਟੀ ਰੋਡ ਤੋਂ ਉਤਰਦੇ ਅਸੀਂ ਲਵਾਇਆ ਸੀ ਯੂਥ ਕਲੱਬ ਨੇ, ਉਹਦੀ ਵੀ ਰਕਮ ਵਿੱਚ ਪਾ ਕੇ ਇਹਨਾਂ ਨੇ ਉਹ ਵੀ ਕੱਢ ਲਈ ਹੈ। ਉਹ ਕਿ ਨਲਕਾ ਚਾਰ ਚਾਰ 5-500 ਰੁਪਈਆ ਦਾ ਇਹ ਮੁੰਡਿਆਂ ਨੇ ਪਾ ਕੇ ਨਲਕਾ ਆਪਣਾ ਇੱਕ ਲਵਾਇਆ ਸੀ ਪਬਲਿਕ ਵਾਸਤੇ ਵੀ ਚੱਲ ਆਉਂਦਾ ਜਾਂਦਾ ਉੱਥੇ ਪਾਣੀ ਪੀਵੇਗਾ। ਪੰਜ ਉਹ ਵਾ ਤੇ ਛੇਵਾਂ ਨਲਕਾ ਉਹ ਸ਼ੋਅ ਹੋ ਰਿਹਾ ਉਹਦੇ ਵਿੱਚ।
ਉਹ ਨਲਕਾ ਪਹਿਲਾਂ ਹੀ ਲੱਗਾ ਸੀ ਜਿਹੜਾ ਬਾਹਰ ਲੱਗਾ ਜਿਹੜਾ?
ਉਹ ਅਸੀਂ ਆਪ ਲਵਾਇਆ, ਹੁਣ ਮੁੰਡਿਆਂ ਨੇ ਲਵਾਇਆ ਸੀ ਯੂਥ ਕਲੱਬ ਨੇ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗੱਲ ਤੁਸੀਂ?
ਹੁਣ ਅਸੀਂ ਇਹ ਪ੍ਰਸ਼ਾਸਨ ਨੂੰ ਤੇ ਇਹੋ ਹੀ ਦੱਸਣਾ ਚਾਹੁੰਦੇ ਆ ਵੀ ਜੋ ਇਹ ਗਰਾਊਂਡ ਦੇ ਉੱਤੇ ਇੰਨਾ ਘਪਲਾ ਵੱਡਾ ਵਾ, ਇਹਦਾ ਜ਼ਿੰਮੇਵਾਰ ਕੌਣ ਆ, ਸਾਨੂੰ ਤੇ ਪਤਾ ਲੱਗੇ।
ਕੀ ਲੱਗਦਾ ਕਿ ਇਹ ਪਹਿਲੇ ਸਰਪੰਚ ਵੱਲੋਂ ਜਾਂ ਜਿਹੜੇ ਆ ਕੀਤਾ ਗਿਆ ਵਾ ਰਲ ਮਿਲ ਕੇ?
ਹਾਂਜੀ,
ਪਹਿਲੀਆਂ ਸਰਕਾਰਾਂ ਵੱਲੋਂ ਕੀਤਾ ਗਿਆ ਜੀ ਮਿਲ ਕੇ?
ਇਹ ਦੇਖੋ ਜੀ, ਜੋ ਵੀ ਪਹਿਲੇ ਹੋਇਆ ਵਾ ਉਹਨੂੰ ਤੇ ਉਹਨੂੰ ਹੁਣ ਦੇਖ ਵਿੱਚ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਮੈਂ ਛੋਟਾ ਬ੍ਰਦਰ ਹਾਂ ਸਰਪੰਚ ਸਾਹਿਬ ਦਾ।
ਇਹ ਜਿਹੜਾ ਘਪਲਾ ਹੋਇਆ ਜੀ, ਇਹ ਕਿੱਦਾਂ ਪਤਾ ਲੱਗਾ ਤੁਹਾਨੂੰ?
ਅਸੀਂ ਰਿਕਾਰਡ ਤੇ ਪਹਿਲੇ ਦਾ ਫਰਵਰੀ 29 2023 ਚ ਮੰਗਿਆ ਸੀ ਇਹਨਾਂ ਕੋਲ ਤੇ 24 ਵੀ ਆ ਗਿਆ, ਮਿਲਿਆ ਨਹੀਂ। ਆਰਟੀਆਈ ਪਾਈ ਸੀ, ਆਰਟੀਆਈ ਦੇ ਹੁਣ ਹੁਣ ਆ ਕੇ ਮਤਲਬ ਜਿਹੜਾ ਵਾ ਕਮਿਸ਼ਨਰ ਦਫ਼ਤਰ ਤੋਂ ਚੰਡੀਗੜ੍ਹ ਤੋਂ ਜਿਹੜਾ ਵਾ ਉਹ ਐਕਸ਼ਨ ਹੋਇਆ ਵਾ। ਮੇਰੇ ਖਿਆਲ ਉਹਦੇ ਮੁਤਾਬਕ ਹੀ ਸਾਨੂੰ ਜਿਹੜਾ ਪਿਛਲਾ ਜਿਹੜਾ ਰਿਕਾਰਡ ਨਹੀਂ ਮਿਲਣ ਡਿਆ, ਉਹ ਇਹਨਾਂ ਨੇ 3 ਸਾਲ ਦਾ ਦਿੱਤਾ ਸਾਨੂੰ, 20, 21 ਤੇ 22, 3 ਸਾਲ ਦਾ ਸਾਡੇ ਕੋਲ ਰਿਕਾਰਡ ਪਹੁੰਚਿਆ ਵਾ ਤੇ 2 ਸਾਲ ਦਾ ਰਿਕਾਰਡ ਜਿਹੜਾ ਵਾ ADC ਦੀ ਗੁਰਦਾਸਪੁਰ ਦੇ ਆਫਿਸ ਦੇ ਵਿੱਚ ਨਿਗਰਾਨ ਦੇ ਵਿੱਚ ਉਹਨਾਂ ਨੇ ਤਲਬ ਕੀਤਾ। ਉੱਥੇ ਉਹਦੀ ਆ ਚਿੱਠੀ ਆ ADC ਦੇ ਦਫ਼ਤਰ ਦੀ, ਜਿਹੜਾ 21 ਜਨਵਰੀ ਨੂੰ 9:30 ਵਜੇ ADC ਸਾਹਿਬ ਨੇ ਉੱਥੇ ਆਪਣੇ ਟੇਬਲ 'ਤੇ ਮੰਗਾਇਆ ਸੀ, ਜਿਹੜੇ ਵੀ ਉਹਦੇ ਇੰਚਾਰਜ ਉਹਨਾਂ ਤੋਂ। ਤੇ ਉਹ ਰਿਕਾਰਡ 2 ਸਾਲ ਦਾ ਸਾਡੇ ਕੋਲ 23 ਤੇ 24 ਦਾ ਅਜੇ ਪਹੁੰਚਿਆ ਨਹੀਂ। ਸਾਡੇ ਕੋਲ 6 ਰਜਿਸਟਰ ਆਏ ਸੀ, ਜਿਹਦੀ ਆਹ ਲਿਖਤੀ ਕਾਰਵਾਈ ਹੈਗੀ ਆ ਸਾਡੇ ਕੋਲ।
ਸੋ ਉਹਦੇ ਅਸੀਂ ਘੋਖ ਕਰ ਕੀਤੀ ਹੈ ਸਾਰੀ, ਜੋ ਕੈਸ਼ ਬੁੱਕ ਦੇ ਨਾਲ ਮਤਾ, ਜੋ ਸਾਡੀ ਪ੍ਰੋਸੀਡਿੰਗ ਬੁੱਕ ਆ ਪੁਰਾਣੀ ਆਈ ਸਾਡੇ ਕੋਲ, ਉਹਦੇ ਮੁਤਾਬਕ 3 ਸਾਲ ਦੇ ਵਿੱਚ ਪਿੰਡ ਨੂੰ 1 ਕਰੋੜ 54 ਲੱਖ, ਜਿਹੜਾ ਰਿਕਾਰਡ ਦੇ ਮੁਤਾਬਕ ਜਿਹੜੀ ਕੈਸ਼ ਬੁੱਕ ਆਈ ਹੈ, ਪ੍ਰੋਸੀਡਿੰਗ ਬੁੱਕ ਦੇ ਮੁਤਾਬਕ ਕੈਸ਼ ਬੁੱਕ, ਦੋਨੇ ਚੀਜ਼ਾਂ ਜਿਹੜੀਆਂ ਕੈਸ਼ ਬੁੱਕ ਦੇ ਵਿੱਚੋਂ ਜਿਹੜਾ ਜਿਹੜਾ ਪੈਸਾ ਬੈਂਕਾਂ ਵਿੱਚੋਂ ਆਊਟ ਹੋਇਆ ਵਾ, ਉਹ 1 ਕਰੋੜ 54 ਲੱਖ 9,981 ਰੁਪਏ ਜਿਹੜੇ ਆ 3 ਸਾਲ ਦੇ ਵਿੱਚ ਪ੍ਰਾਪਤ ਹੋਏ ਪਿੰਡ ਨੂੰ ਵਿਕਾਸ ਵਾਸਤੇ। ਪਰ ਇਹਦੇ ਵਿੱਚੋਂ ਕੋਈ 10% ਜਾਂ 20% ਪੈਸਾ ਹੀ ਸਾਡੇ ਹਿਸਾਬ ਨਾਲ ਵਿਕਾਸ 'ਤੇ ਲੱਗਾ, ਬਾਕੀ ਪੈਸੇ ਦਾ ਪਤਾ ਨਹੀਂ ਵੀ ਇਹ ਪੈਸਾ ਕਿੱਥੇ ਯੂਜ਼ ਹੋਇਆ। ਅਤੇ ਜਿਹਦੇ ਵਿੱਚ ਘੋਖ ਕੀਤੀ ਗਈ ਆ, ਜੋ ਸਰਪੰਚ ਸਾਹਿਬ ਨੇ ਪਹਿਲੇ ਦੱਸਤਾ ਵਾ ਕਿ ਡੂੰਘੇ ਪਾਣੀ ਵਾਲੇ ਜਿਹੜੇ ਨਲਕੇ ਆ, ਜਿਹਦੀ ਇੱਕ ਕੀਮਤ 77,500 ਰੁਪਏ ਇੱਕ ਨਲਕੇ ਦੀ ਕੀਮਤ ਆ, ਔਰ ਉਹ 5 ਨਲਕੇ ਲੱਗੇ ਆ। ਅਤੇ ਜਿਹੜੀ ਜੈ ਮਾਂ ਟਰੇਡਰ ਕੰਪਨੀ ਆ, ਕੋਈ ਪਤਾ ਨਹੀਂ ਇੱਥੇ ਸਾਨੂੰ ਤਾਂ ਲੱਭੀ ਨਹੀਂ ਕੋਈ, ਇਹ ਕਿਹੜੀ ਕੰਪਨੀ ਆ ਜਿਹਨੇ ਲਾਏ ਆ ਅਤੇ ਜਿਹਦੇ ਨਾਂ 'ਤੇ ਪੈਸਾ ਨਿਕਲ ਕੇ ਗਿਆ ਵਾ, ਹੈ ਨਾ ਜੀ। ਅਤੇ ਬਾਕੀ ਹੋਰ ਘੋਖ ਬਹੁਤ ਜ਼ਿਆਦਾ ਇਹਦੇ ਵਿੱਚੋਂ ਜਿਹੜੀਆਂ ਵਾ ਮਿਸਯੂਜ਼, ਜਿਹੜੇ ਮਤੇ ਪਾ ਕੇ ਪੈਸਾ ਕੱਢਿਆ ਗਿਆ, ਜਿਹਨਾਂ ਦਾ ਕੰਮ ਪਿੰਡ 'ਚ ਨਹੀਂ ਹੋਇਆ। ਇਹ ਸਿਰਫ 3 ਸਾਲ ਦਾ 1 ਕਰੋੜ 54 ਲੱਖ। ਅਸੀਂ ਤਾਂ ਹੈਰਾਨ ਆ ਕਿ ਇੰਨਾ ਪੈਸਾ ਪਿੰਡ ਨੂੰ ਸਰਕਾਰ ਨੇ ਦਿੱਤਾ ਵਾ। ਅਸੀਂ ਤਾਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਜਿਹਨੇ ਇੰਨਾ ਪੈਸਾ ਦਿੱਤਾ ਵਾ, ਅਤੇ ਲੱਗਾ ਕਿਉਂ ਨਹੀਂ? ਸਾਡੇ ਪਿੰਡ ਦਾ ਜਿਹੜਾ ਵਿਕਾਸ ਆ ਇੰਨਾ ਮਤਲਬ ਮਾੜਾ ਵਾ ਕਿ ਜ਼ੀਰੋ ਪੁਆਇੰਟ 'ਤੇ ਖੜ੍ਹੇ ਆ, ਕੁਛ ਵੀ ਨਹੀਂ ਹੈ, ਨਾ ਨਾਲੀਆਂ ਗਲੀਆਂ ਦਾ ਬੁਰਾ ਹਾਲ ਆ, ਪਾਣੀ ਦਾ ਕੋਈ ਸੈਟਅਪ ਨਹੀਂ ਆ। ਸਭ ਤੋਂ ਵੱਡੀ ਪ੍ਰੋਬਲਮ ਸੀਵਰੇਜ ਦੀ ਆ। ਅਜੇ ਤੱਕ ਲੋਕਾਂ ਦੇ ਘਰਾਂ ਦੀਆਂ ਜੋ ਮੇਨ ਸੜਕ ਗੁਰਦਾਸਪੁਰ ਤੋਂ ਆ ਰਹੀ ਹੈ, ਘਰਾਂ ਦੇ ਕੋਠੀਆਂ ਪਈਆਂ ਪਰ ਨਾਲਾ ਕੋਈ ਨਹੀਂ, ਨਾਲੀ ਕੋਈ ਨਹੀਂ, ਉਹਨਾਂ ਦੇ ਘਰ ਦਾ ਪਾਣੀ ਜਿਹੜਾ ਉਹ ਸੀਵਰੇਜ ਦੀ ਕਿਸੇ ਪਾਸੇ ਨੂੰ ਜਾਣ ਦੀ। ਉਹ ਲੋਕ ਆਣ ਕੇ ਸਾਡੇ ਗਲਾਂ ਵਿੱਚ ਗੂਠ ਕੀਤਾ ਹੋਇਆ ਵਾ ਕਿ ਸਾਡੀਆਂ ਨਾਲੀਆਂ ਬਣਾਓ, ਅਜੇ ਤੱਕ ਨਾਲੀਆਂ ਨਹੀਂ ਬਣੀਆਂ। 16 ਗਲੀਆਂ ਇੱਦਾਂ ਦੀਆਂ ਪਿੰਡ ਦੀਆਂ ਜਿਹਦੇ ਵਿੱਚ ਅਜੇ ਤੱਕ ਇੰਟਰਲੋਕ ਹੀ ਮਿੱਟੀ ਨਹੀਂ ਪਈ, ਇੰਨਾ ਉਹਨਾਂ ਦਾ ਬੁਰਾ ਹਾਲ ਆ ਵਿਚਾਰੇ ਜਿਹੜੇ ਗਰੀਬ ਤਬਕਾ ਵਾ, ਜਿਹੜਾ ਜਿਨ੍ਹਾਂ ਦੇ ਘਰ ਵਾ, ਪਲਾਟ ਕੱਟੇ ਸੀ ਉਹ ਉੱਥੇ ਉਹਨਾਂ ਨੇ ਘਰ 'ਤੇ ਪਾ ਲਏ, ਪਰ ਉਹਨਾਂ ਦੀਆਂ ਗਲੀਆਂ ਨਹੀਂ ਬਣੀਆਂ, ਕੋਈ 7-8 ਸਾਲ ਹੋ ਗਏ ਆ ਉਹਨਾਂ ਦੇ। ਅਤੇ ਉਹਨਾਂ ਦੇ ਵਿੱਚ ਵੀ ਪਲਾਟਾਂ 'ਚ ਵੀ ਏਡੀ ਵੱਡੀ ਧਾਂਦਲੀ ਆ ਕਿ 140 ਪਲਾਟ ਕੱਟੇ ਗਏ 2017 ਦੇ ਵਿੱਚ, ਜਿਹਦੇ ਵਿੱਚੋਂ ਜਦੋਂ ਇਨਕੁਆਇਰੀ ਹੋਈ ਤਾਂ 90 ਕੈਂਸਲ ਹੋਏ ਆ, ਜੋ ਸਾਬਕਾ ਸਰਪੰਚ ਸੀਤਲ ਕੌਰ ਨੇ ਜਿਹੜੇ ਗਲਤ ਸਾਈਨਾਂ ਨਾਲ ਪਲਾਟ ਦਿੱਤੇ ਗਏ ਆ ਮੁਲਾਜ਼ਮਾਂ ਨੂੰ ਜਾਂ ਜਿਹੜੇ ਚਹੇਤੇ ਸੀ ਉਹਨਾਂ ਦੇ ਉਸ ਟਾਈਮ, ਜਾਂ ਹੋਰ ਜਿਨ੍ਹਾਂ ਨੂੰ ਅਥਰਾਈਜ਼ ਨਹੀਂ ਸੀ ਉਹਨਾਂ ਨੂੰ ਦੇ ਦਿੱਤੇ, ਉਹਨਾਂ ਨੇ ਵੇਚ ਕੇ ਉੱਥੋਂ ਪੈਸਾ ਵੱਟ ਕੇ ਚੱਲ ਗਏ। ਬੜੀ ਵੱਡਾ ਮਤਲਬ ਕਰਪਸ਼ਨ ਹੋਈ ਉਹਦੇ ਵਿੱਚ। 90 ਪਲਾਟ ਜਿਹੜੇ ਕੈਂਸਲ ਹੋਏ ਆ ਅਤੇ ਇੱਕ ਇੱਕ ਪਲਾਟ ਦੀ ਕੀਮਤ 3 ਲੱਖ ਆ, 2 ਕਰੋੜ 70 ਲੱਖ ਰੁਪਇਆ ਵਾ। ਅਸੀਂ ਤਾਂ ਸਰਕਾਰ ਕੋਲ ਬੇਨਤੀ ਕਰਾਂਗੇ, ਐਡਮਿਨਿਸਟ੍ਰੇਸ਼ਨ ਕੋਲ, ਕਿ ਉਹਦੇ ਉੱਤੇ ਕੇਸ ਜਿਹੜਾ ਵਾ ਪਾ ਕੇ ਅਤੇ ਇਹ ਰਿਕਵਰੀ ਕੀਤੀ ਜਾਵੇ, ਕਿਉਂਕਿ ਕਿਸੇ ਇੰਡੀਵਿਜੂਅਲ ਦਾ ਕੋਈ ਨੁਕਸਾਨ ਨਹੀਂ, ਉਹ ਮੋਹਤਬਾਰ ਦਾ ਜਿਹੜਾ ਜਿਹਦੀ ਅਣਗਹਿਲੀ ਦੇ ਨਾਲ ਇਹ ਪ੍ਰੋਪਰਟੀ ਨੂੰ ਡੈਮੇਜ ਕੀਤਾ ਗਿਆ, ਉਸੇ ਕੋਲੋਂ ਹੀ ਇਹ ਰਿਕਵਰੀ ਕੀਤੀ ਜਾਵੇ।
ਤੇ
ਤੁਸੀਂ ਵੀਡੀਓ ਦੇ ਧਿਆਨ ਚ ਲਿਆਂਦਾ ਜਾਂ ਏਡੀਸੀ ਦੇ ਪਹਿਲਾਂ ਵੀ?
BDO ਸਾਹਿਬ ਨੂੰ ਅਸੀਂ ਉਹ ਸਾਰੀ ਆਰਟੀਆਈ ਰਿਪੋਰਟ ਤੇ ਇਨਕੁਆਰੀ ਦੀ ਰਿਪੋਰਟ ਦੋਨੇ BDO ਸਾਹਿਬ ਨੂੰ ਦਿਖਾਈ ਆ, ਪਰ BDO ਸਾਹਿਬ ਅਸੀਂ ਬਾਰ-ਬਾਰ ਆਪਾਂ ਤਾਂ ਰਿਸਪੈਕਟ ਕਰਦੇ ਹਾਂ ਕਿ ਅਫਸਰਾਂ ਦੀ, ਸਾਰਿਆਂ ਦੀ। ਆਪਾਂ ਡੀਸੀ ਸਾਹਿਬ ਕੋਲ ਵੀ ਗਏ ਹਾਂ, ਏਡੀਸੀ ਡੀ ਕੋਲ ਵੀ ਗਏ ਹਾਂ। ਡੀਸੀ ਸਾਹਿਬ ਨੇ ਸਾਡੀ ਬਹੁਤ ਮਤਲਬ ਸਾਨੂੰ ਪਿਆਰ ਨਾਲ ਡੀਲ ਕਰਕੇ ਉਸੇ ਟਾਈਮ ਹੀ ਏਡੀਸੀ ਡੀ ਨੂੰ ਫੋਨ ਕੀਤਾ ਕਿ ਇਹਨਾਂ ਨੂੰ ਰਿਕਾਰਡ ਦਵਾਓ, ਹੈ ਨਾ। BDO ਸਾਹਿਬ ਦੇ ਨੌਲੇਜ ਦੇ ਵਿੱਚ ਮੈਂ ਪਲਾਟਾਂ ਦੇ ਬਾਰੇ ਰਿਟਰਨ ਦੇ ਵਿੱਚ ਉਹਨਾਂ ਨੂੰ ਦਿਖਾ ਕੇ ਪੜ੍ਹਾ ਕੇ ਆਇਆ ਸੀ, ਪਰ ਹੈ ਨਹੀਂ ਕੋਈ ਵੀ ਸਾਡੀ ਸੁਣਵਾਈ ਹੈ ਨਹੀਂ, ਹੈ ਨਾ। ਪਿੰਡ ਹਜੇ ਤੱਕ ਕੋਈ ਕੰਮ, ਪਿੰਡ ਦਾ ਕੋਈ ਕੰਮ ਨਹੀਂ ਸਟਾਰਟ ਹੋ ਰਿਹਾ। ਅਸੀਂ ਦਫ਼ਤਰ 'ਚ ਤਿੰਨ ਚਾਰ ਵਾਰੀ BDO ਸਾਹਿਬ ਨੂੰ ਮਿਲ ਕੇ ਆ ਚੁੱਕੇ ਹਾਂ। ਉਹ ਸੈਕਟਰੀ ਨੂੰ, ਜੇਈ ਸਾਹਿਬ ਨੂੰ ਕਹਿ ਦਿੰਦੇ ਆ ਵੀ ਉਹ ਜੇਈ ਆਏਗਾ। ਜੇਈ ਨੂੰ ਅਸੀਂ ਫੋਨ ਕਰਦੇ ਹਾਂ, ਕੋਈ ਨਹੀਂ ਆਉਂਦਾ ਪਿੰਡ ਦੇ ਵਿੱਚ। ਅੱਜ ਵੀ ਕੱਲ੍ਹ ਦਾ ਅਸੀਂ ਜੇਈ ਨੂੰ ਉਡੀਕਣ ਦੇ, ਅਜੇ ਤੱਕ ਜੇਈ ਨਹੀਂ ਪਹੁੰਚਿਆ ਸਾਡੇ ਪਿੰਡ ਵੀ ਜਿਹੜਾ ਅਸੀਂ ਕੰਮ ਸ਼ੁਰੂ ਕਰ ਸਕੀਏ।
ਕੀ ਲੱਗਦਾ ਸਰਕਾਰ ਦਾ ਦਬਾਅ ਇਹਨਾਂ ਤੇ ਜਿਹੜਾ ਕੰਮ ਨਹੀਂ ਕਰ ਰਹੇ?
ਮੇਰੇ ਖਿਆਲ 'ਚ ਕੋਈ ਨਾ ਕੋਈ, ਕੋਈ ਤਾਂ ਕੋਈ ਵਿੱਚੋਂ ਨਿਕਲੇਗਾ ਕਿ ਚੱਕਰ ਕੀ ਹੈ ਕਿ BDO ਸਾਹਿਬ ਕਿਉਂ ਨਹੀਂ ਪਿੰਡ ਵੱਲ ਧਿਆਨ ਦੇ ਰਿਹਾ। BDPO ਜਿਹੜਾ ਅਸੀਂ ਲੋਕਲ ਆਉਂਦੇ ਹਾਂ, ਬਲਾਕ ਜਿਹੜਾ ਸਾਡਾ ਗੁਰਦਾਸਪੁਰ ਬਲਾਕ ਹੈ, BDO ਸਾਹਿਬ ਬੜੇ ਵਧੀਆ ਇਨਸਾਨ ਆ, ਪਰ ਪਤਾ ਨਹੀਂ ਕੀ ਗੱਲ ਆ ਕਿ ਉਹ ਸਾਨੂੰ ਇਗਨੋਰ ਕਿਉਂ ਕਰ ਰਿਹਾ। ਸਾਨੂੰ ਇਹਦੇ ਮੈਂ ਸਮਝ ਨਹੀਂ ਆ ਰਹੀ ਸਾਨੂੰ। ਇਹਨਾਂ ਨੂੰ ਜਦੋਂ ਅਫਸਰ ਆ ਉਹਨਾਂ ਨੂੰ ਦੇਖਣਾ ਚਾਹੀਦਾ, ਪਿੰਡ ਦਾ ਹਾਲਾਤ ਦੇਖਣੇ ਚਾਹੀਦੇ ਆਣ ਕੇ, ਹਨ। ਅਸੀਂ ਬੇਨਤੀ ਕਰ ਕਰ ਤੇ ਥੱਕ ਚੁੱਕੇ ਹਾਂ ਵੀ ਆਓ ਪਿੰਡ ਦੇ ਵਿੱਚ ਗਰਾਊਂਡ ਜ਼ੀਰੋ 'ਤੇ ਆਣ ਕੇ ਦੇਖੋ, ਤੁਹਾਨੂੰ ਸਾਰਾ ਦਿਖਾ ਦਈਏ, ਹੈ ਨਾ। ਸਾਰੀਆਂ ਲਿਖਤੀ ਦੇ ਉੱਤੇ ਸਹਿਮਤ ਨਾ ਮੰਨੋ, ਪਰ ਗਰਾਊਂਡ ਜ਼ੀਰੋ 'ਤੇ ਆਣ ਕੇ ਦੇਖੋ ਵੀ ਹੈ ਕੀ ਹੈ ਪਿੰਡ ਦੇ ਵਿੱਚ। ਇੱਕ ਮਤਾ ਆ ਰਿਹਾ ਜਿਹਦੇ ਵਿੱਚ 20 ਲੱਖ ਰੁਪਇਆ ਸਰਕਾਰ ਵੱਲੋਂ ਮਨਜ਼ੂਰ ਹੋ ਕੇ ਆਇਆ ਵਾ ਪੰਚਾਇਤ ਘਰ ਬਣਾਉਣ ਵਾਸਤੇ, ਵੀ ਉਹ ਜਿਹੜਾ ਮਤਾ ਵਾ ਉਹ 20 ਲੱਖ ਰੁਪਇਆ ਕਿੱਥੇ ਆ ਜਿਹੜਾ ਸਰਕਾਰ ਤੋਂ ਮਨਜ਼ੂਰ ਹੋ ਕੇ ਆਇਆ। ਹੋਰ ਬਹੁਤ ਕੁਛ ਆ ਵਿੱਚ, ਪਰ ਆਪਾਂ ਟੋਟਲ ਅਜੇ 2 ਸਾਲ ਦਾ ਜਿਹੜਾ ਰਿਕਾਰਡ ਬਾਕੀ ਆ ਸਾਡਾ ਉਹ ਆ ਜਾਂਦਾ, ਉਹਨੂੰ ਵੀ ਟੋਟਲ ਕਰਕੇ ਘੋਖ ਕਰਕੇ ਉਹਦਾ ਵੀ ਅਮਾਉਂਟ ਜਿਹੜਾ ਇਹਨੂੰ ਫਿਰ ਟੋਟਲ ਦੱਸਾਂਗੇ ਵੀ ਟੋਟਲ 5 ਸਾਲ ਦੇ ਵਿੱਚ ਕਿੰਨੇ ਕਰੋੜ ਰੁਪਇਆ ਜਿਹੜਾ ਪਿੰਡ ਦੀ ਜਿਹੜੀ ਆ, ਔਰ ਪਲੱਸ ਮਨਰੇਗਾ ਕਿੰਨਾ ਪੈਸਾ ਲੱਗਾ ਵਾ, ਤਾਂ ਸਾਡਾ ਪਤਾ ਲੱਗ ਸਕੇ, ਹੈ ਨਾ। ਵੀ ਆਪਾਂ ਵੀ ਕਹਿੰਦੇ ਪਿੰਡ ਦੇ ਬਹੁਤ ਕੰਮ ਹੋਣ ਵਾਲੇ। ਸਰਕਾਰ ਨੂੰ ਬੇਨਤੀ ਹੈ, ਸਾਡੇ ਚੀਫ ਮਿਨਿਸਟਰ ਸਾਹਿਬ ਨੂੰ ਕਿ ਸਰ ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਤੁਹਾਡੇ ਚੈਨਲ ਦੇ ਥਰੂ, ਨਿਊਜ਼ 18 ਦੇ ਥਰੂ, ਆਪਾਂ ਇੱਕ ਬਹੁਤ ਵੱਡਾ ਚੈਨਲ ਹੈ ਤੁਹਾਡਾ, ਡੀਸੀ ਸਾਹਿਬ ਨੂੰ ਕਿ ਸਾਡੀ ਮਦਦ ਕਰੋ ਪਲੀਜ਼, ਪਿੰਡ ਵੱਲ ਸਾਡੇ ਕੋਈ ਅਫਸਰ ਨੂੰ ਲਾਓ, ਡਿਊਟੀਆਂ ਲਾਓ ਉਹਨਾਂ ਦੀਆਂ, ਉਹ ਦੇਖੇ ਆਣ ਕੇ, ਹੈ ਨਾ। BDPO ਨੂੰ ਤੁਸੀਂ ਕਹੋ, ਹਦਾਇਤ ਕਰੋ ਕਿ ਦੇਖੇ ਪਿੰਡ ਨੂੰ ਆਣ ਕੇ, ਅਤੇ ਪਿੰਡ ਦਾ ਹਾਲਤ ਜਿਹੜੀ ਹੈ ਬਹੁਤ ਖਰਾਬ ਆ। ਅਸੀਂ ਪਿੰਡ ਦਾ ਇਜਲਾਸ ਬੁਲਾਉਣ ਲੱਗੇ ਹਾਂ, ਉਹਦੇ ਵਿੱਚ ਪਿੰਡ ਦੇ ਸਾਰਾ ਰੱਖਾਂਗੇ, ਹੈ ਨਾ, ਸਾਰਾ ਕੁਝ, ਸਾਰਾ ਡਾਟਾ ਪਿੰਡ ਦੇ ਸਾਹਮਣੇ ਰੱਖਾਂਗੇ ਕਿ ਆਹ ਪੈਸਾ ਤੁਹਾਡੇ ਵਿਕਾਸ ਲਈ, ਕਿਉਂਕਿ ਇਹ ਟੈਕਸ ਦਾ ਪੈਸਾ, ਸਾਡੇ ਹਰ ਬੰਦੇ ਦਾ ਟੈਕਸ ਦਾ ਪੈਸਾ ਜਿਹੜਾ ਵਿਕਾਸ ਵਾਸਤੇ ਆਉਂਦਾ। ਫਿਰ ਇਹ ਜਿਹੜਾ ਟੈਕਸ ਦਾ ਸਾਡਾ ਦਿੱਤਾ ਪੈਸਾ ਸਾਡੇ ਵਿਕਾਸ 'ਤੇ ਨਹੀਂ ਲੱਗਦਾ, ਤੇ ਇਹਦੇ ਵਿੱਚ ਫਿਰ ਕਿਹਦੀ ਅਣਗਹਿਲੀ ਆ, ਇਹ ਤੇ ਸਰਕਾਰ ਜਾਂ ਕੰਸਰਨ ਅਫਸਰ ਦੱਸ ਸਕਦੇ ਨੇ।
ਸਾਡੇ ਗ੍ਰਾਮ ਪੰਚਾਇਤ ਭੁੱਲੇ ਚੱਕ ਦੀ ਸਰਪੰਚ ਜਿਹੜਾ ਮੌਜੂਦਾ ਨੇ ਸ਼ਿਕਾਇਤ ਕੀਤੀ ਹੈ ਵੀ ਕਰੀਬ 1.5 ਕਰੋੜ ਗ੍ਰਾਂਟ ਆਈ ਹੈ, ਜਿਹਦੇ ਬਿੱਲ ਜਾਲੀ ਪਾਏ ਗਏ, ਲੇਕਿਨ ਪਿੰਡ 'ਚ ਲੱਗਾ ਕੁਛ ਨਹੀਂ। ਜਿਵੇਂ ਕਿ ਨਲਕੇ ਲਾਏ ਗਏ ਸੱਤ, ਲੇਕਿਨ ਨਲਕਾ ਉੱਥੇ ਕੋਈ ਲੱਭਦਾ ਨਹੀਂ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਜਿਹੜੀ ਤੁਸੀਂ ਦੱਸ ਰਿਹਾ ਜੀ, ਸਾਨੂੰ ਇਹਦੇ ਬਾਰੇ ਕੋਈ ਲਿਖਤੀ ਕੰਪਲੇਂਟ ਨਹੀਂ ਆਈ ਕਿਸੇ ਵੱਲੋਂ ਵੀ, ਔਰ ਸਾਡੇ ਕੋਲ ਜਦੋਂ ਕੰਪਲੇਂਟ ਆਊਗੀ, ਵੈਰੀਫਾਈ ਕਰਕੇ ਬਿਲਕੁਲ ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ।
ਤੁਹਾਡੇ ਕੋਲ ਨਾ ਜਾਂਚ ਮੰਗੀ ਸੀ ਸਰ ਜਾਣਕਾਰੀ ਕੋਈ?
ਕਿਸ ਸੰਬੰਧ 'ਚ ਜੀ?
ਕਿ ਮਤਲਬ ਕੋਈ ਡਿਟੇਲ ਮੰਗੀ ਸੀ ਵੀ ਜਦੋਂ ਪ੍ਰਬੰਧਕ ਲੱਗਾ ਜਾਂ ਕੋਈ ਪਿੰਡ ਬਾਰੇ ਭੁੱਲੇ ਚੱਕ ਪਿੰਡ 'ਚ?
ਨਹੀਂ ਨਹੀਂ ਨਹੀਂ, ਕੋਈ ਡਿਟੇਲ ਨਹੀਂ।
ਤੁਹਾਡੇ ਕੋਲ ਕੁਛ ਵੀ ਨਹੀਂ ਮੰਗਿਆ ਉਹਨਾਂ ਨੇ ਡਿਟੇਲ?
ਕਿੰਨਾ ਨੇ ਜੀ?
ਡਿਟੇਲ ਮੰਗੀ ਤੁਹਾਡੇ ਕੋਲ ਕਿੰਨੀਆਂ ਗ੍ਰਾਂਟਾਂ ਆਈਆਂ ਪਿਛਲੇ ਟਾਈਮ ਦੌਰ 'ਚ?
ਨਹੀਂ, ਸਾਡੇ ਕੋਲ ਨਹੀਂ ਕੋਈ ਡਿਟੇਲ ਮੰਗੀ।
ਮਤਲਬ ਜਿਹੜਾ ਘਪਲਾ ਉਹ ਸਾਰਿਆਂ ਲੱਭਣ ਡਿਆ, ਪਿੰਡ ਨਲਕਾ ਹੀ ਕੋਈ ਨਹੀਂ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕਿ ਜਿੰਨਾ ਚਿਰ ਸਰਪੰਚ ਲਿਖਤੀ ਕੰਪਲੇਂਟ ਨਹੀਂ ਦਿੰਦਾ, ਜੇ ਹੁਣ ਮੌਜੂਦਾ ਸਰਪੰਚ ਜੇ ਉਹਨੂੰ ਲੱਗਦਾ ਜੀ ਸਾਬਕਾ ਸਰਪੰਚ ਨੇ ਕੋਈ ਗਬਨ ਕੀਤਾ, ਕੁਛ ਕੀਤਾ, ਤੇ ਉਹ ਸਾਨੂੰ ਲਿਖਤੀ ਰਿਪੋਰਟ BDO ਦਾ ਹੈਗਾ ਸੰਬੰਧਿਤ, DDPO, ਮੈਂ ADC ਹੈ, ਸੈਕਟਰੀ ਜ਼ਿਲ੍ਹਾ ਪ੍ਰੀਸ਼ਦ ਹੈ, ਕਿਸੇ ਨੂੰ ਲਿਖਤੀ ਕੰਪਲੇਂਟ ਦੇ ਸਕਦਾ, ਉਹ ਸ਼ਿਕਾਇਤ ਕਰੇ, ਅਸੀਂ ਪੂਰੀ ਉਹਦੀ ਪੜਤਾਲ ਕਰਾਂਗੇ।
ਤੇ ਜੇ ਕੋਈ ਸ਼ਿਕਾਇਤ ਨਾ ਹੋਏ ਤਾਂ ਫਿਰ ਘਪਲਾ ਹੋ ਜਾਏ ਤੇ ਸਰ ਉੱਤੇ ਕੋਈ ਕਾਰਵਾਈ ਨਹੀਂ ਬਣਦੀ?
ਨਹੀਂ, ਸ਼ਿਕਾਇਤ ਤੋਂ ਬਿਨਾਂ ਅਸੀਂ ਕਿਸ ਤਰ੍ਹਾਂ ਕਰਾਂਗੇ? ਸ਼ਿਕਾਇਤ ਆਏਗੀ ਤੇ ਅਸੀਂ ਉਹਨੂੰ ਘਪਲਾ ਗਿਣਾਂਗੇ ਨਾ ਜੀ।
ਅੱਛਾ, ਮਤਲਬ ਸ਼ਿਕਾਇਤ ਤੋਂ ਬਿਨਾਂ ਕੋਈ ਕਾਰਵਾਈ ਨਹੀਂ ਹੁੰਦੀ।
ਬਿਲਕੁਲ ਜੀ, ਸ਼ਿਕਾਇਤ ਉਹਨੂੰ ਦੇਣੀ ਬਣਦੀ ਆ ਨਾ ਜੀ। ਸ਼ਿਕਾਇਤ ਤਾਂ ਸਾਨੂੰ ਕੋਈ ਦਊਗਾ ਤੇ ਫੇਰ ਹੀ ਪੜਤਾਲ ਕਰਾਂਗੇ।
ਨਹੀਂ, ਵਿਭਾਗ ਆਪਣੇ ਲੈਵਲ ਤੇ ਕੋਈ ਜਾਂਚ ਨਹੀਂ ਕਰ ਸਕਦਾ ਸਰ?
ਕਿਹਦੀ ਜੀ?
ਜਦੋਂ
ਸਾਡੇ ਧਿਆਨ 'ਚ ਹੀ ਨਹੀਂ ਹੈਗਾ ਤੇ ਜਾਂਚ ਕੀ ਕਰਾਂਗੇ ਜੀ ਅਸੀਂ ਉਹਦੀ?
ਅਸੀਂ ਤੁਹਾਡੇ ਧਿਆਨ ਮੀਡੀਆ ਲਿਆ ਰਿਹਾ ਗੱਲ ਵੀ ਸੱਤ ਨਲਕੇ ਜਿਹੜੇ ਕਿੱਥੇ ਹੈ ਹੀ ਨਹੀਂ ਕਿਤੇ ਹਵਾ 'ਚੋਂ, ਕਹਿੰਦਾ ਨਲਕੇ ਲੱਭ ਕੇ ਖਾਓ ਤੇ ਨਾ ਪਾਓ।
ਅੱਜ ਤੁਸੀਂ ਅੱਜ ਹੀ ਲਿਆਂਦਾ ਨਾ ਧਿਆਨ 'ਚ, ਕਰ ਲੈਂਦੇ ਅਸੀਂ ਆਪਣੇ ਲੈਵਲ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ।